ਜੱਗੀ ਯਾਰ ਤੂੰ ਮੁੜਨ ਦੇਣਾ ਪਹਿਲਾਂ ਮੈਨੂੰ ਇਹ ਦੱਸ।
ਆ ਜਾ ਇੱਧਰ ਆ ਜਾ।
ਆਈ ਆਈ ਆ ਪਰ ਬੰਦਾ ਪਾਲਣ
ਨਹੀਂ ਹੋਣੀ ਆ ਲੈ। ਨਹੀਂ
9.5।
ਓਏ ਪਾਲਣ ਨੂੰ ਲੈ ਕੇ ਜਾਂਦਾ ਯਾਰ, ਪਾਲਾ ਕੋਚ ਹੋ ਕੇ ਮਾਰੀ।
ਉਹ ਨਹੀਂ ਨਹੀਂ ਯਾਰ ਬਾਈ, ਨਹੀਂ ਉਹ ਨਹੀਂ 10,000 ਦੀ ਵੀ ਨਹੀਂ ਹੋਣੀ। ਨਹੀਂ ਫੜ ਫੜ ਬਾਈ ਯਾਰ, ਉਹ ਨਹੀਂ ਹੋਣੀ ਪੱਟ ਜੱਗੀ।
ਉਹ ਦੇ ਯਾਰ ਪਾ ਯਾਰ
ਇੱਕੋ ਹੀ ਗੱਲ ਕਰਾਂ ਮੈਂ ਲਿਜਾਣੀ ਤਾਂ ਇੱਕੋ ਹੀ ਲਾਟ ਕਹਿ ਦੇਣਾ ਤੈਨੂੰ 13,000 ਦੀ ਪੱਟ ਦਊਂਗਾ।
ਆ ਬੰਨਿਆ
ਆ ਲੈ ਫੜ ਲੈ। ਨਹੀਂ ਹੋਣੀ ਯਾਰ ਬਾਈ, ਉਹ ਨਹੀਂ ਹੋਣੀ ਬਾਈ ਯਾਰ, ਕਮਾਲ ਹੋ ਗਈ ਜੱਗੀ ਯਾਰ, ਮੰਨ ਲਾ ਮੇਰੀ ਗੱਲ।
ਨਹੀਂ ਹੁੰਦੇ ਖੁਸ਼ ਹੋ ਕੇ ਪਾ 9,500।
ਨਹੀਂ ਨਹੀਂ 13,000 ਦੀ ਦੇ ਦਾਂਗੇ ਪੱਟ ਆਪਾਂ, ਇਦੋਂ ਘੱਟ ਨਹੀਂ ਦੇਣੀ ਬਾਈ ਯਾਰ।
ਓਏ ਯਾਰ
ਪਤੰਦਰਾ ਮਣਕੇ ਵਰਗੀ ਪੱਠ ਕਿੰਨੀ ਹੈ ਪੱਠ, ਤੂੰ ਆਪ ਹੀ ਵੇਖ ਯਾਰ, ਗੱਭਣ ਪੱਠ ਹੈ ਯਾਰ ਬਾਈ।
ਹਾਂ ਕਰੀ ਓਏ, ਅੱਖਾਂ ਮਿੱਚੀ ਮਾੜੀਆਂ ਅੱਖਾਂ ਮਿੱਚੀ।
ਨਹੀਂ ਹੋਣੀ, ਨਹੀਂ ਹੋਣੀ ਬਾਈ,
ਓ ਚੱਲ ਤੇਰਾ ਭਲਾ ਵੇ, ਇਹ
ਭੈਣ ਚੋਦ ਯਾਦੇ
ਉਹ ਨਹੀਂ ਜੱਗੀ,
ਤੇਰਾ
ਰਹਿ ਜੀ ਤਾਂ ਰਹਿ ਯਾਰੀ ਇਹ ਵੀ ਗੱਲ।
ਉਹ ਨਹੀਂ ਹੋਣੀ। ਮੈਂ ਮੰਨ ਲਾ ਗੱਲ ਮੇਰੀ, ਗੱਲ ਮੇਰੀ।
ਚੱਲ ਗਿਣ ਪੈਸੇ ਕੀ ਆ। ਹਟ
ਉਹ ਨਹੀਂ ਨਹੀਂ
ਹੈ ਸਾਰੇ ਦਾਬੇ ਦੇ ਦਾਬਾ ਮਾਰੀ ਜਾਂਦੇ ਆ,
ਤੇਰਾ ਭਲਾ ਵੇ।
ਨਹੀਂ ਹੋਣੀ ਯਾਰ, ਮੰਨ ਲਾ ਗੱਲ ਮੇਰੀ।
ਆ
ਕਹਿੰਦੇ ਰੱਖ ਲਾ ਰੱਖ ਲਾ।
ਨਹੀਂ ਨਹੀਂ ਇੱਕ ਮਿੰਟ ਗੱਲ ਸੁਣ ਲੈ। ਨਹੀਂ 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 ਇੱਕੋ ਹੀ ਗੱਲ ਆ ਲਾ
ਰੁਪਈਏ ਕਹਿੰਦਾ ਮੈਥੋਂ ਹੋਰ ਦਾ ਕੁਝ ਆ, ਹੁਣ ਵੀਡੀਓ ਨਿਕਲ ਗਈ।
ਲੈ ਵੀ
ਜੱਬਲ ਨਹੀਂ ਲੈ ਕੇ ਜਾਂਦੇ।
12,000 ਦੀ ਲਾਸਟ ਤੇਰਾ। ਨਹੀਂ ਨਹੀਂ ਆ ਫੜ ਯਾਰ। ਨਹੀਂ
ਚੱਲ ਭੱਜ
ਆ ਬੱਕਰੀ ਆ ਲੈ ਵੀ ਦੋਸਤੋ, ਆ ਪੱਠ ਆ,
ਉਹ ਨਹੀਂ ਹੋਣੀ, ਨਹੀਂ ਨਹੀਂ ਰਾਜੂ,
ਆ ਲੈ ਜਾ ਰਾਜੂ, ਖੋਲ ਕੇ ਲੈ ਜਾ ਧੱਕੇ
ਪੱਠ ਦਾ ਸੌਦਾ ਹੋ ਗਿਆ।
ਨਹੀਂ ਨਹੀਂ ਬਾਈ ਯਾਰ, ਉਹ ਨਹੀਂ ਹੋਣੀ ਬਾਈ, ਘਾਟਾ
ਨਾਲ ਹੀ। ਉਹ ਲੈ ਚਲੇ ਰਾਜੂ ਧੱਕੇ ਨਾਲ ਹੀ,
ਹਾਂ
ਪਾਉਂਦੀ ਰਾਜੂ। ਨਹੀਂ ਉਹ ਨਹੀਂ ਘਾਟਾ, ਉਹ ਨਹੀਂ ਘਾਟਾ
ਖੋਲ ਕੇ ਫੜਾ ਦੇ ਰਾਜੂ ਨੂੰ, ਦੇਖੋ ਇੱਧਰ।
ਲੈ ਵੇਖ ਇਧਰ ਵੇਖ ਘੁਲ ਫਿਲ ਕੇ
ਪਾਉਂਦੀ। ਨਹੀਂ ਤੇਰੀ ਘਾਟਾ ਪੈਂਦਾ ਯਾਰ। ਉਹ ਨਹੀਂ ਉਹ ਨਹੀਂ ਉਹ ਨਹੀਂ ਨਹੀਂ ਯਾਰ, ਉਹ ਨਹੀਂ ਰਾਜੂ
ਰਹਿਣ ਦੇ ਪੈਂਦਾ ਰਾਜੂ।
ਚੱਕ।
ਧੱਕਾ ਨਹੀਂ ਹੁੰਦਾ। ਉਹ ਨਹੀਂ ਬਾਈ ਯਾਰ, ਉਹ ਨਹੀਂ ਉਹ ਫੜ ਯਾਰ, ਘਾਟਾ ਪੈਂਦਾ ਤੈਨੂੰ ਪਤਾ ਤਾਂ ਯਾਰ, ਤੁੰਗ ਵਾਲੀ ਤੇ ਮਾਲ ਵੇਚਦੇ ਨਹੀਂ ਆਪਾਂ, ਤਾਂ ਕੁਝ ਬਚਦਾ ਹੋਵੇ ਚੱਲ।
ਤੂੰ ਯਾਰ ਤੋੰਗ ਵਾਲੇ ਦੀ ਤੋੰਗ ਵਾਲੀ
ਜੱਗੀ ਕਿੰਨੇ ਪੈਸੇ ਲਵਾਤੇ ਬਾਈ?
10,000
12,000 ਦੀ ਹਾਂ ਘਾਟਾ ਪੈਂਦਾ ਪੜ ਚ ਬਾਈ ਯਾਰ, ਕਮਾਲ ਹੋ ਗਈ।
10,000। ਲੈ ਬਈ 10,000 ਰੁਪਇਆ ਲਾਤਾ ਸੀਗਾ।
ਨਹੀਂ ਵੀਰੇ 10 ਦੀ ਨਹੀਂ ਹੋਣੀ ਯਾਰ। ਉਹਰੇ ਲਿਆ ਉਸਤਾਦ,
ਉਹ ਐਵੇਂ ਹੁਣ
ਕੀ ਯਾਰ ਆ ਬੜੀ ਹੁਣ ਬੜੀ ਉਹ ਕਰ ਯਾਰ
ਧੱਕਾ ਨਹੀਂ ਕਰੀਦਾ। ਨਹੀਂ ਹੋਣੀ 10.5 ਦੀ ਕਹੇਗਾ ਨਹੀਂ ਹੋਣੀ ਹੈ ਬਾਈ।
ਲੈ
ਹਰੋ
ਉਹ ਭਰਾਵਾ ਆੜੀ ਕਰਕੇ ਨਹੀਂ ਸੌਦਾ ਕਰੀਦਾ ਬਸ।
ਬਾਈ ਯਾਰ, ਪੱਠ ਚ ਉਹ ਗੱਬਣ ਪੱਠ ਹੈ ਯਾਰ, ਕੌਣ ਦਿੰਦਾ 8-9 ਹਜ਼ਾਰ ਦੀ ਪੱਠ 10,000 ਦੀ ਬਾਈ ਯਾਰ?
ਬੰਦਿਆਂ ਨੇ ਕਹਿਤਾ ਹੁਣ ਤਾਂ
ਤੈਨੂੰ ਨਹੀਂ ਪਤਾ ਯਾਰ ਬਾਈ ਯਾਰ,
10.5
ਤਾਂ ਉੱਥੇ ਹੋਣੀ ਹੈ।
ਤੁੰਗ ਵਾਲੀ ਤੇ ਕਿੱਥੇ ਦੇ 15,000 ਤੋਂ ਘੱਟ ਨਹੀਂ ਆਪਾਂ ਦਿੰਦੇ ਪੱਠ ਯਾਰ।
ਫੜੀ ਬਈ ਫੜੀ ਫੜਿਆ ਫੜ।
ਉਹ ਨਹੀਂ ਤੂੰ ਹੀ ਦੱਸ ਦੇ ਮੈਨੂੰ,
ਓਏ ਫੜ ਲੈ ਯਾਰ।
ਚੱਲ ਫੜਦਾ ਸਹੀ ਤੂੰ, ਫੜ ਤਾਂ ਸਹੀ।
ਉਹ ਊਂ ਹੀ ਦੱਸ ਦੇ ਯਾਰ, ਆ ਲੈ ਆ ਲੈ, ਊਂ ਹੀ ਦੱਸ ਕੀ ਕਹਿਣਾ, ਲੈ ਬੋਲ।
ਨਹੀਂ ਐ ਨਹੀਂ ਕਹਿੰਦਾ ਮੈਂ ਪੈਸੇ ਗਿਣਾਉਂਗਾ।
ਚੱਲ ਗਿਣ ਤਾਂ ਸਹੀ ਤੂੰ, ਨਾ ਨਾ ਮੰਨਿਆ ਚਿੱਤ ਮੋੜ ਦੀ।
ਉਹਨੇ ਐਵੇਂ ਭਾਮਾ ਆਇਆ ਨੂੰ ਖਿੱਚਾ ਤੂੰ ਹੀ ਕਰੀ ਜਾਂਦਾ ਬਾਈ ਯਾਰ।
ਸਹੀ ਗੱਲ ਆ ਯਾਰ, ਐਵੇਂ ਕੋਈ ਨੋਟ ਪਾੜ ਗਿਆ ਮੁੜ ਕੇ ਫੇਰ ਕਹੋਗੇ ਸਾਡੇ ਪੈਸੇ ਪਾੜ ਤੇ।
ਹਾਂ
ਗੱਡੀ ਨਵੀਂ ਆ ਬਾਈ ਇਹਦੇ ਕੋਲੇ ਸਾਲੀ
500 ਦੇ ਦੀ।
ਨਹੀਂ ਨਹੀਂ ਹੋਣੀ ਬਾਈ ਯਾਰ, ਮੰਨਿਆ ਵੀ ਕਰ ਯਾਰ, ਐਵੇਂ ਕੱਚੀ
ਦਾ ਉਹ ਫੜ।
ਗੱਲ ਨਾ ਬਾਈ,
ਗੱਲ ਨਹੀਂ ਕਰੀ ਹੁੰਦੀ, ਸੱਟ ਪੱਟ
ਕਾਰਡ
ਇਹ ਬੰਦੇ ਖੜੇ ਆ
ਲੱਗੀ
ਕੱਢਦੀ ਹੈ।
ਵੀ ਮੁਲਾਜ਼ਮ ਖੜਾ
ਨਹੀਂ ਹੋਣੀ ਜਿਵੇਂ ਤਾਂ।
ਹਾਂ, ਐਵੇਂ
ਹਾਂ
ਇੱਥੇ ਹੋ ਏਕੇ ਨਾਲ ਹੋਊਗੀ।
ਫਾਇਦਾ ਨਹੀਂ ਬਾਈ ਯਾਰ। ਹਾਂ ਐਵੇਂ
ਹਾਂ, ਇਹ ਨਾਲ ਹੋਊਗੀ।
ਹੋ ਗਈ ਯਾਰ ਫੜ।
ਨਹੀਂ ਫਿਰ ਬਾਈ
11 ਦੀ।
ਓਏ ਫੜ ਯਾਰ ਹੋ ਗਈ।
ਕਿੰਨੇ ਦੀ ਕਰਤੀ ਬਾਈ ਯਾਰ?
ਲਿਖਾਈ ਗਈ ਹੋ ਗਈ ਯਾਰ।
ਚੱਲ ਚੱਲ ਠੀਕ ਹੈ, ਐਵੇਂ ਆਪਾਂ
ਲੈ ਦੋਸਤੋ
ਮਾੜੀ ਨਹੀਂ ਤੈਨੂੰ ਪੱਠ ਬਾਈ,
ਹਾਂ ਨਹੀਂ ਨਹੀਂ ਆਪਾਂ ਪਤਾ ਕੀ,
ਮੈਨੂੰ ਪਤਾ
ਗਲਤ ਨਹੀਂ ਗੱਲ ਕਰਦੇ, ਜਿਹੜੀ ਚੀਜ਼
ਹਾਂ ਉਹੀ ਤਾਂ ਗੱਲ ਆ ਯਾਰ
ਲੈ ਵੀ 11,000 ਦੀ ਪੱਠ
ਜਾਇਜ਼ ਹੈਗੀ ਹੈ ਕਿ ਨਹੀਂ?
ਬਾਈ ਨਾਲ
ਨਹੀਂ, ਜਿਹੜੀ ਚੀਜ਼ ਜਾਇਜ਼ ਹੈ ਪਤਾ ਹੀ ਆਪਾਂ ਨੂੰ ਆਪਦੀ
ਕਰਵਾਤੀ ਆ ਬਾਈ। ਲਿਖਾਈ ਦਾ ਦੱਸ ਦੀ।
ਆਪਦੀ ਆਪਦੀ ਆ ਬਾਈ।
ਆਪਦੀ।
11,000 ਦਾ ਸੌਦਾ ਹੋਇਆ, ਰੱਬ ਲੱਗਦੀ ਕਰੀਏ। 15,000 ਦੀ ਪੱਠ ਨਾ ਵਿਕੇ ਤਾਂ ਆਪਾਂ ਕੰਮ ਕਰਨ ਨੂੰ ਛੱਡ ਦਿਆਂਗੇ।
ਬਾਈ, ਹੈਗੀ 15 ਦੀ। ਚਲੋ ਕੋਈ ਗੱਲ ਨਹੀਂ, ਆਪਾਂ ਯਾਰ ਇੰਨੇ ਬੰਦੇ ਨੇ ਮੁਕਾ ਦੀ ਬੋਹਣੀ ਕੀ ਕਰਨੀ ਸੀ ਬਾਈ ਯਾਰ।
ਠੀਕ ਆ ਬਾਈ, ਕਿੱਥੋਂ ਆਏ ਸੀਗੇ?
ਨਾ ਸਰਵਸਤੀ
ਫਰੀਦਕੋਟ ਦੇ।
ਬਹੁਤ ਚੰਗੀ ਹੈ ਜੀ, ਜਾਨ
ਲੈ ਵੀ ਆ ਬਾਈਆਂ ਨੂੰ ਪੱਠ ਦਵਾਈ ਆ, ਪੱਠ ਤੁਹਾਨੂੰ ਇੱਕ ਵਾਰੀ ਹੋਰ ਵਿਖਾ ਦਿੰਨੇ ਆ।
ਆ 10,000 ਰੁਪਇਆ ਆ ਗਿਆ, ਠੀਕ ਆ।
11,000 ਦਾ ਸੌਦਾ ਹੋਇਆ, ਲਿਖਾਈ ਆਪੋ ਆਪਣੀ ਕੀਤੀ ਆ। ਲੈ ਵੀ ਦੋਸਤੋ ਆਹ ਪੱਠ ਦਾ ਹੋਇਆ ਸੌਦਾ, ਤੁਸੀਂ ਦੇਖ ਸਕਦੇ ਹੋ ਪੱਠ ਆ ਚੰਗੀ ਬਾਂਦੀ ਦੰਦੀ ਪੱਠ ਆ।
ਕੱਦ ਕੁੱਦ ਚੰਗਾ
ਹੂੰ 11,000 ਚ ਸੌਦਾ ਹੋਇਆ ਤੇ ਲਿਖਾਈ ਆਪੋ ਆਪਣੀ ਆ ਬਈ।
ਮੈਂ ਕਰਾ ਲੂੰਗਾ ਆਪੇ ਤੋਂ ਲਿਖਾਈ ਯਾਰ, ਫੜਾ ਲੈ ਤੂੰ ਤਰਦਾ 6500 ਰੁਪਏ ਚੱਕ ਲੈ ਫੜ।
ਚੱਲ ਬਾਈ, ਕਿੰਨੇ ਚ ਕਰਵਾ ਦੀ?
6500 ਦੀ।
6500 ਲਿਖਾਈ ਠੀਕ ਹੈ, ਲੈ ਵੀ ਲਿਖਾਈ ਸੰਜੂ ਦੀ।
ਸੰਜੂ ਦੀ। ਤੇਰੀ ਕਰਤੀ ਐ।
ਆ ਬੱਕਰੀ ਸੰਜੂ ਨੂੰ ਦਵਾਤੀ ਆ 6500 ਦੇ ਵਿੱਚ ਲਿਖਾਈ ਸੰਜੂ। ਸੰਜੂ ਬੋਲਿਆ ਨਾ ਕਰ ਤੂੰ ਕਰ, ਠੀਕ ਹੈ।
ਮੈਨੂੰ ਪਤਾ ਸੀ ਇਹ
ਸੌਦਾ ਤੇ ਲਿਖਾਈ ਸੰਜੂ ਦੀ ਆ।
ਠੀਕ ਹੈ।
ਲਿਖਾਈ ਖਰੀਦਣ ਵਾਲੇ ਸੰਜੂ।
ਹਾਂ, ਲੈ ਵੀ ਦੋਸਤੋ।
ਕੱਢ ਕੱਢ ਸੰਜੂ।
ਨਹੀਂ, ਇਹ ਤਾਂ ਇਹਦੀ ਖਾਸੀਅਤ ਹੈ।
ਬਾਈ ਹੋਰਾਂ। ਠੀਕ ਹੈ ਬਾਈ, ਕਿਹੜਾ ਪਿੰਡ ਸੀ ਆਪਣਾ?
ਆਪਣਾ ਪਿੰਡ ਪੱਕਾ ਬਾਈ।
ਠੀਕ ਹੈ, ਪੱਕੇ ਤੋਂ ਆਏ ਸੀ ਬਾਈ ਹੋਰੀ ਨਾਗ ਲੈ ਕੇ ਤੇ 6500 ਦੀ ਬੱਕਰੀ ਹਾਂ, ਨਾਗ ਇਹਨਾਂ ਨੂੰ ਦਵਾਏ ਵੀ ਆ ਤੇ ਇਹਨਾਂ ਨੇ ਵੇਚੇ ਵੀ ਆ।
ਨਾਗ ਲੈ ਕੇ ਵੀ ਚੱਲੇ ਤੇ ਠੀਕ ਹੈ, ਠੀਕ ਹੈ ਵੀਰੇ।
ਠੀਕ ਹੈ।
ਕਿੰਨੇ ਦੀ ਹੋ ਗਈ?
ਉਹ ਨਹੀਂ, ਸਾਡਾ ਟਾਈਮ ਹੋ ਗਿਆ ਬਸ ਦਾ ਬਹੁਤ।
ਰਹਿਣ ਦੇ।
ਓਏ ਹੱਥ ਤੇ ਕਰ।
ਉਹ ਰਹਿਣ ਦੇ, ਰਹਿਣ ਦੇ ਜੱਗੀ, ਉਹ ਜੱਗੀ ਨਹੀਂ ਲੈਣਾ।
ਤੂੰ ਮੋੜ ਕੇ ਵਿਖਾ, 65 ਦਾ ਹੋ ਗਿਆ। ਜਾ ਹੋ ਗਿਆ ਰਾਜੂ, ਖੜ ਜਾ ਯਾਰ, ਇੱਕ ਮਿੰਟ ਖੜ ਜਾ। ਹੋ ਗਿਆ। ਨਹੀਂ ਨਹੀਂ, ਆਓ ਲਿਖਾਈ ਦੀ ਆ ਯਾਰ, ਲਿਖਾਈ ਦੀ ਆ, ਖੜ ਜਾ।
ਜੱਗੀ ਨਹੀਂ ਯਾਰ।
ਜੱਗੀ, ਜਾਨਵਰ ਦੇਖਣ ਦੇ।
ਨਹੀਂ ਨਹੀਂ, ਸਹੀ ਆ ਫਿਰ ਬਾਈ, ਸਹੀ ਆ ਯਾਰ, ਇਕੱਲੇ ਬੰਦੇ।
ਜਾਨਵਰ ਵੀ ਦੇਖਣ ਦੇ ਉੱਤੇ ਚੜ੍ਹ।
ਉਹ ਲਿਖਾਈ ਇਹ ਦੇਊਗਾ ਰਾਜੂ ਪਿਆ ਯਾਰ।
ਕਿੱਥੋਂ ਪੈਸੇ ਪੂਰੇ ਕਰੂਗਾ ਯਾਰ, ਫੇਰ ਉਹੀ ਗੱਲ ਯਾਰ ਤੇ।
ਲੈ ਵੀ ਰੰਗ ਲਾ ਦੇ, ਕੋਈ ਚੱਕਰ ਨਹੀਂ, 6500 ਚ ਲਿਖਾਈ ਬਾਈ ਕਰੂਗਾ।
ਉਹ ਲਿਖਾਈ ਆ ਕਰਾ ਦੂੰਗਾ।
ਨਹੀਂ ਕਰਾਉਣੀ ਯਾਰ।
ਨਹੀਂ ਯਾਰ, ਕੋਈ ਗੱਲ ਨਹੀਂ।
ਬਾਈ ਯਾਰ, ਕਿਉਂ ਯਾਰ 200 ਰੁਪਏ ਪਿੱਛੇ ਯਾਰ ਬਾਈ।
ਉਹ ਜੱਗੀ, ਆਪੋ ਆਪਣੀ ਲਿਖਾਈ 500 ਰੁਪਿਆ ਦੇ ਯਾਰ, ਕਿਉਂ ਰੌਲਾ ਪਾਇਆ?
100 ਰੁਪਿਆ ਲੱਗੂਗਾ, ਆਪੋ ਆਪਣੀ ਲਿਖਾਈ ਕਰੋ।
ਬਾਈ ਯਾਰ, ਤੁਸੀਂ ਪਹਿਲਾਂ
ਫੇਰ ਯਾਰ ਤੂੰ ਲੈ ਲੈ, ਲੈ ਲੈ ਯਾਰ।
ਫਿਰ 100 ਪਿੱਛੇ ਹੁਣ ਜਾਨ ਨਿਕਲਦੀ ਹੈ।
ਉਹ ਜਾਨ ਨਿਕਲਦੀ ਗੱਲ, ਵਜਨ ਹੈੜੀ ਯਾਰ ਇਹਦਾ ਯਾਰ, ਦੱਸ।
ਜਦੋਂ ਉਹਨਾਂ ਨਿਬੇੜਤਾ ਉਹਨੇ।
ਇਹ ਚੱਕ ਕੇ ਕਿੰਨਾ?
ਹੁਣ ਗੱਲ ਇਹਦਾ 100 ਰੁਪਿਆ ਹੋਰ ਦੇ ਦਿੰਦਾ ਯਾਰ ਮੈਂ। ਐ ਨਾ ਕਰਿਆ ਕਰੋ ਯਾਰ, ਬਣ ਬਣਾ ਕੇ ਬੰਦਾ ਯਾਰ ਭੱਜੀ ਜਾਂਦਾ ਤਾਂ ਮੈਂ ਕਿੱਥੋਂ ਭੈਣ ਪਾਈਆ ਪਾਈਆ ਕਰਕੇ ਵੇਚਣਾ ਮੈਂ।
ਨਹੀਂ, ਲਿਖਾਈ ਤੂੰ ਦੇ ਦੇ।
ਆ ਲੈ ਫੜ। ਹੈਂ?
ਲਿਖਾਈ ਫੜ ਜਾ।
ਜੱਗੀ ਬਾਈ, ਦੱਸ ਹੁਣ ਕਿਵੇਂ ਕਰਾਤਾ?
ਬਾਈ ਲਿਖਾਈ ਚਾਚੇ ਇਹਨੇ ਕਰਾਉਣੀ ਆ ਬਾਈ।
6000 ਚ? ਠੀਕ ਆ।
6.5 ਬਾਈ। 6500 ਕਿਹਾ ਤੈਨੂੰ ਐਵੇਂ? ਨਹੀਂ ਨਹੀਂ ਯਾਰ, 6.5 ਕਿਹਾ ਯਾਰ ਫਿਰ।
ਉਹ ਨਹੀਂ ਕਦੋਂ ਖੜ ਤੇ ਜਾਂ ਛੱਡ ਤਲਾ।
ਐਵੇਂ ਮਾਰੀ ਜਾਂਦਾ।
ਉਹ 6200 ਚ ਹੀ ਪੈ ਗਿਆ ਬੈਡੂ ਦਾ ਇਹ ਫਿਰ।
ਰਹਿਣ ਦੇ ਯਾਰ ਬਾਈ।
ਬੈਡੂ ਦਾ 6200 ਚ ਹੀ ਪੈ ਗਿਆ।
ਗੁੱਸਾ ਨਹੀਂ ਕਰਦਾ ਮੈਂ, ਤੈਨੂੰ ਗੱਲ ਕਹੀ ਹੈ ਨਾ ਇੱਕ, ਠੀਕ ਹੈ ਨਾ? ਮੈਂ ਘਟ ਗਿਆ।
ਜੇ 6500 ਕਿਹਾ ਤੇ ਮੈਂ
ਘਟ ਗਿਆ ਨਾ, ਮੈਂ ਨਹੀਂ ਘਟਿਆ ਕਿ ਨਹੀਂ ਘਟਿਆ? 6500 ਕੋਈ ਜ਼ਿਆਦਾ ਨਹੀਂ ਹੋਣਾ।
ਸਾਡਾ ਕੋਈ
ਸਾਰਿਆਂ ਨੂੰ ਪਤਾ ਵੀ 6500 ਬੱਕਰੇ ਦਾ ਜ਼ਿਆਦਾ ਨਹੀਂ
6500 ਨੇ ਕਿਹਾ ਯਾਰ।
ਜਾਂ ਤੂੰ ਗੱਲ
6500 ਸਹੀ ਹੈ।
6500 ਚ ਲਿਖਾਈ ਕਹੀ ਸੀ, 6500 ਚ ਫਿਰ ਲਿਖਾਈ ਕਹੀ ਸੀਗੀ।
ਨਹੀਂ ਯਾਰ।
ਕੋਈ ਨਹੀਂ।
ਮੇਰੀ ਗੱਲ ਤੇ ਮੈਂ
ਆ ਲੈ ਯਾਰ, ਤੂੰ 100 ਲੈ ਲੈ ਯਾਰ, ਮੇਰੀ ਗੱਲ ਸੁਣ, ਛੱਡ।
ਨਹੀਂ, ਉਹ ਬਾਈ ਆਲਾ ਬਾਈ, ਓਏ ਗੱਲ ਤਾਂ ਹੱਥ ਤੇ ਕਰ, ਹੱਥ।
100 ਨਹੀਂ ਰਹਿੰਦੇ ਯਾਰ।
ਨਹੀਂ ਯਾਰ।
ਓਏ ਮੈਂ ਉਹ ਨਹੀਂ ਵੀਰੇ, ਉਹ ਲਿਖਾਈ ਉਹ ਕਰਾਈ ਜਾਂਦਾ।
6500 ਤੂੰ ਕਿਹਾ ਯਾਰ, ਆਪ ਹੀ ਕਹਿ ਕੇ
ਲਿਖਾਈ ਇਹ ਦੇਊਗਾ।
ਹੁਣੇ ਮੁੱਕਰੀ ਜਾਂਦਾ ਯਾਰ ਐਵੇਂ।
ਬਸ ਸਹੀ ਆ, ਕੋਈ ਨਹੀਂ ਫਿਰ ਉੱਥੇ ਹੀ ਗੱਲ ਆ।
ਕਿਹਾ ਯਾਰ, 6500 ਰੁਪਿਆ ਕਿਹਾ ਨੇ।
ਬਾ ਕੋਈ ਨਹੀਂ ਫਿਰ ਬਾਈ।
ਉਹ ਤੂੰ ਹੱਥ ਤੇ ਛੱਡ ਦੇ, ਖਾਣ ਲੱਗਾ ਤੇਰਾ ਬੱਕਰਾ
ਯਾਰ ਇਹ ਤਾਂ ਧੱਕਾ ਨਹੀਂ ਯਾਰ ਫਿਰ।
ਜਾ ਤੂੰ ਦੇ 500। ਉਲਝਾ ਵਾਲਾ ਪੈਂਦਾ ਹੈ।
ਉਲਝਾ ਨਹੀਂ ਤੂੰ।
ਨਹੀਂ ਨਹੀਂ ਨਹੀਂ।
ਤੂੰ ਗੱਲ ਠੀਕ ਹੈ ਨਾ, ਮੈਂ ਜਵਾਬ ਨਹੀਂ
ਆ ਲਾ ਲਿਖਾਈ ਇਹਦੀ ਆ, ਠੀਕ ਆ ਬਈ,
ਲਿਖਾਈ ਕਰਾ ਦੇ ਖੁਸ਼।
ਨਹੀਂ, 6500 ਮੈਂ ਲਿਖਾਈ।
ਨਹੀਂ ਨਹੀਂ,
ਫੜਾ ਯਾਰ, ਬਣਾ ਯਾਰ, ਤੂੰ ਰਹਿਣ ਦੇ ਯਾਰ।
ਉਹ ਸਹੀ ਆ ਬਾਈ।
ਮਾਰ ਯਾਰ, ਆਰਾਮ ਮਾਰ।
ਲੈ ਵੀ।
ਸਹੀ ਗੱਲ ਆਪੋ ਆਪਣੀ ਹੈ।
ਬਸ ਠੀਕ।
ਐ ਨਾ ਕਰ ਫਿਰ ਹੁਣ ਤੇ ਮੈਂ ਬਾਬੇ
ਕੀ ਸੌ ਬੰਬ ਡਿੱਗ ਪਊਗਾ।
ਬਾ ਆਪਦੀ ਨਹੀਂ ਵੱਡਾਗਾ
ਯਾਰ ਬਾਈ, ਆਪਾਂ ਇੱਕ ਦੂਜੇ ਦਾ ਮਾਣ ਨਹੀਂ ਕਰਦੇ।
ਐ ਨਹੀਂ ਯਾਰ।
ਪੰਚਾਇਤ ਦੀ ਵੱਡਿਆ ਵਾ।
ਨਹੀਂ, ਸਹੀ ਆ ਬਾਈ।
ਗੱਲ ਤਾਂ
ਕੋਈ ਗੱਲ ਨਹੀਂ ਯਾਰ, 100 ਰੁਪਏ ਦੀ ਗੱਲ ਆ।
ਬਾਲਾ ਲੰਮਾ ਚੌੜਾ ਚਾਚਾ ਹੈ ਨਹੀਂ ਕਰਾਉਣੀ, ਖੁਸ਼ ਕਰਾ ਦੇ ਬੰਦਾ, ਫੇਰ ਵੀ ਕਦੇ ਮੂੰਹ ਮੱਥੇ ਲੱਗ।
ਚੱਲ ਬਾਈ ਜੀ, ਪਿੰਡ ਕਿਹੜਾ ਸੀ ਆਪਣਾ?
ਕਰਾ ਦੇਣਗੇ ਯਾਰ।
ਹਾਂਜੀ।
ਕਿਹੜਾ ਪਿੰਡ ਸੀ?
ਪਿੰਡ ਮਾੜੀ ਮੁਸਤਫਾ ਜੀ।
ਮਾੜੀ ਮੁਸਤਫਾ ਤੋਂ ਆਏ ਸੀਗੇ ਬਾਈ ਹੋਰੀ, ਤੇ ਉਹ ਬੱਕਰੇ ਦਾ ਸੌਦਾ ਹੋਇਆ ਬਾਈ, ਠੀਕ ਆ।
ਪੱਠ ਵੀ ਦੇ ਦੇ ਉਹਨੂੰ ਯਾਰ।
6500 ਦੇ ਵਿੱਚ।
ਆ ਪੱਠ ਵੀ ਨਵੇੜ।
ਪੱਠ ਤੈਨੂੰ ਦੱਸਤਾ ਯਾਰ।
ਲਿਖਾਈ ਬਾਈ ਰਾਜੂ ਕਰਾਓ।
ਦੱਸ ਤਾਂ ਦਿੱਤਾ ਉਹਨੇ 12,000 ਲੈਣਾ ਕੱਲੀ ਦਾ, ਜੇ ਜੋੜੀ ਲੈਣੀ ਆ ਤਾਂ 22,000 ਦੀ ਲੈ ਲਓ।
ਆ ਬੱਕਰਾ ਬਾਈ ਸੇਠ ਨੂੰ ਦਵਾਤਾ 6500 ਚ ਲਿਖਾਈ।
ਲਿਖਾਈ ਉਹਨਾਂ ਦੀ ਹੈ ਜੀ।
ਠੀਕ ਹੈ ਜੀ, 6500 ਚ, ਠੀਕ ਹੈ ਜੀ।
ਬੱਕਰੀ ਨਹੀਂ ਛੱਡੀ ਦਿੰਦੇ।